ਸਾਲ ਹੋ ਗਿਆ। ਪਹਿਲਾਂ ਲੱਸੀ ਦਾ ਕੰਮ ਹੈਗਾ ਸੀ ਗਰਮੀਆਂ ਦੇ ਵਿੱਚ, ਫਿਰ ਸਰਦੀਆਂ ਆਈਆਂ, ਉਹਦੇ ਵਿੱਚ ਰਾਜਮਾ ਚਾਵਲ ਤੇ ਗੁੜ ਵਾਲੀ ਖੀਰ ਨਾਲ ਰੱਖ ਲਈ ਸੀ ਮੈਂ ਨਾ। ਤੇ ਹੁਣ ਮੇਰੇ ਕੋਲ ਖਾਣਾ ਵੀ ਮਿਲਦਾ ਹੈ ਤੇ ਲੱਸੀ ਵੀ ਮਿਲਦੀ ਆ।
ਅੱਛਾ, ਇਹ ਖਾਣਾ ਘਰ ਦਾ ਹੁੰਦਾ?
ਬਿਲਕੁਲ ਬਿਲਕੁਲ, ਮੇਰੀ ਮਦਰ ਪ੍ਰਿਪੇਅਰ ਕਰਦੇ ਭਾਈ। ਰਾਜਮਾ ਚਾਵਲ ਹੁੰਦੇ ਆ ਮੇਰੇ ਕੋਲ, ਗੁੜ ਵਾਲੀ ਖੀਰ ਹੁੰਦੀ ਆ, ਲੱਸੀ ਹੁੰਦੀ ਆ ਚਾਟੀ ਦੀ, ਮੈਂਗੋ, ਤੇ ਮੈਂ ਸੈਲਡ ਵੀ ਰੱਖਦਾ, ਵੈਜੀਟੇਬਲ ਸੈਲਡ ਹੁੰਦਾ ਨਾਲ ਨਾ।
ਅੱਛਾ,
ਪੁਰਾਣੇ ਸਮੇਂ ਦੇ ਵਿੱਚ ਗੁੜ ਦੀ ਖੀਰ ਬਣਦੀ ਸੀ, ਗੁੜ ਦੀ ਖੀਰ ਹੋ ਗਈ, ਰੋਹ ਦੀ ਖੀਰ ਹੋ ਗਈ, ਇਹ ਦੋਵੇਂ ਮੈਂ ਲਾਉਂਦਾ ਸੀ। ਬਟ ਰੋਹ the basically ਸ਼ਹਿਰ ਦੇ ਵਿੱਚ ਜ਼ਿਆਦਾ ਲੋਕ ਖਾਂਦੇ ਨਹੀਂ ਆ, ਤੇ ਗੁੜ ਦੀ ਖੀਰ ਕੰਟੀਨਿਊ ਕੀਤੀ ਹੈ, ਗੁੜ ਦੀ ਖੀਰ ਚੱਲਦੀ ਆ, ਵਿਕਦੀ ਆ। ਚੀਨੀ ਨੂੰ ਬਣਾਉਣ ਵਾਸਤੇ ਉਹਦੇ ਵਿੱਚ ਕੈਮੀਕਲ ਐਡ ਕੀਤੇ ਜਾਂਦੇ ਆ, ਤਾਂ ਉਹ ਚਿੱਟਾ ਰੰਗ ਆ ਜਾਂਦਾ ਉਹਦਾ, ਤੇ ਗੁੜ ਇੱਕ ਨੈਚੁਰਲ ਪ੍ਰੋਸੈਸ ਨਾਲ ਬਣਦਾ ਤੇ ਗੁੜ ਦੀ ਖੀਰ ਤਿਆਰ ਕਰੀਦੀ ਆ। ਮੈਂ ਭਾਜੀ ਗ੍ਰੈਜੂਏਟ ਹੈਗਾ, ਦੋ ਹਜ਼ਾਰ ਮੈਂ ਅਠਾਰਾਂ ਚ ਪਾਸ ਆਊਟ ਹੋਇਆ ਸੀ। ਉਸ ਤੋਂ ਬਾਅਦ ਪ੍ਰਾਈਵੇਟ ਜੌਬ ਵੀ ਕੀਤੀ ਹੈ ਮੈਂ, ਤੇ ਫਿਰ ਮਨ ਹੈਗਾ ਸੀ ਕਿ ਚਲੋ ਯਾਰ ਆਪਣਾ ਥੋੜਾ ਛੋਟਾ ਜਿਹਾ ਸਟਾਰਟਅਪ ਸਟਾਰਟ ਕਰ ਲਈਏ, ਤੇ ਦਸਵਾਂ ਜਿਹਾ ਸਟਾਰਟ ਕਰ ਲਿਆ ਮੈਂ ਨਾ।
ਮਾਈਂਡ 'ਚ ਸੈਟਅਪ ਇਹੀ ਕਿ ਸ਼ੁਰੂ ਹੋਇਆ ਕਿ ਕੁਝ ਹੋਰ ਵੀ ਕਰਨ ਦਾ ਮਨ ਸੀ?
ਕਿ ਰੋਡ ਸਾਈਡ ਉੱਤੇ ਨਾ ਲੱਸੀ ਕੋਈ ਸੇਲ ਕਰਦਾ ਨਹੀਂ ਪਿਆ ਹਨਾ, ਮੈਂ ਹੈਗਾ ਜੂਸ ਹੈਗਾ ਜਾਂ ਕੁਝ ਵੀ ਹੈਗਾ, ਦੁਕਾਨਾਂ ਦੇ ਵਿੱਚ ਲੱਸੀ ਵਿਕਦੀ ਪਈ, ਥੋੜੀ ਕਾਸਟ ਉਹਨਾਂ ਦੀ ਹਾਈ ਹੈਗੀ ਆ। ਤੇ ਫਿਰ ਮੈਂ ਕਿਹਾ ਰੋਡ ਸਾਈਡ ਦੇ ਉੱਤੇ ਕਿਉਂ ਨਾ ਲੱਸੀ ਦਾ ਸਟਾਰਟਅਪ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਵਸੀਮ ਸਿੰਘ ਕਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਵਿੱਚ। ਅੰਮ੍ਰਿਤਸਰ ਜਿਹੜਾ ਕਿ ਵੱਖ-ਵੱਖ ਜ਼ਾਇਕਿਆਂ ਦੇ ਕਾਰਨ ਜਿਹੜਾ ਜਾਣਿਆ ਜਾਂਦਾ ਹੈ। ਇੱਥੇ ਵੱਖ-ਵੱਖ ਚੀਜ਼ਾਂ ਤੁਹਾਨੂੰ ਖਾਣ ਨੂੰ ਮਿਲਦੀਆਂ ਨੇ, ਪਰ ਅਸੀਂ ਜੇ ਅੰਮ੍ਰਿਤਸਰ ਦੀ ਗੱਲ ਕਰੀਏ, ਅਸੀਂ ਚੀਜ਼ਾਂ ਖਾਣ ਨੂੰ ਨਹੀਂ, ਪਰ ਜਿਹੜੇ ਲੋਕ ਉਹ ਚੀਜ਼ਾਂ ਬਣਾਉਂਦੇ ਨੇ ਉਹ ਵੀ ਬੜੇ ਖਾਸ ਹੁੰਦੇ ਨੇ। ਇਸ ਤਰ੍ਹਾਂ ਹੀ ਤੁਹਾਨੂੰ ਅੱਜ ਇੱਕ ਅੰਮ੍ਰਿਤਸਰ ਦੇ ਨੌਜਵਾਨ ਨਾਲ ਮਿਲਾਨ ਜਾ ਰਹੇ ਹਾਂ, ਜਿਹਨੇ ਕਿ ਆਪਣਾ ਇੱਕ ਸੈਟਅਪ ਸ਼ੁਰੂ ਕੀਤਾ। ਅਕਸਰ ਦੇਖਦੇ ਹਾਂ ਨੌਜਵਾਨਾਂ ਨੂੰ ਜਿਹੜਾ ਬਾਹਰ ਜਾਣ ਦਾ ਇੱਕ ਚਾਅ ਜਿਹੜਾ ਹੁੰਦਾ ਹੈ, ਪਰ ਇਹ ਜਿਹੜਾ ਨੌਜਵਾਨ ਹੈ ਇੱਥੇ ਰਹਿ ਕੇ ਜਿਹੜਾ ਮਿਹਨਤ ਕਰਦਾ ਹੋਇਆ ਨਜ਼ਰ ਆ ਰਿਹਾ ਤੇ ਆਪਣੀ ਖੁਦ ਦੀ ਕਮਾਈ ਕਰ ਰਿਹਾ ਤੇ ਆਪਣੇ ਮਾਂ-ਪਿਓ ਦਾ ਨਾਮ ਰੋਸ਼ਨ ਕਰ ਰਿਹਾ। ਕਿਉਂਕਿ ਦੇਖਿਆ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਇਸ ਵੀਰ ਵੱਲੋਂ ਜਿਹੜਾ ਕਿ ਇਹ ਬ- ਬੜਾ ਵਧੀਆ ਇੱਕ ਅ, ਉਪਰਾਲਾ ਕਹਿ ਸਕਦੇ ਹਾਂ ਕੀਤਾ ਗਿਆ ਵਾ ਕਿ ਇੱਕ ਵਧੀਆ ਚੀਜ਼ ਹੈ ਕਿ ਖੁਦ ਦਾ ਇੱਕ ਅ, ਅਕਸਰ ਹੀ ਜੰਕ ਫੂਡ ਵਗੈਰਾ ਖਾਂਦੇ ਆ, ਪਰ ਇਸ ਵੀਰ ਵੱਲੋਂ ਜਿਹੜਾ ਕਿ ਘਰ ਦੀ ਬਣੀ ਹੋਈ ਤੁਹਾਨੂੰ ਜਿਹੜਾ ਕਿ ਖਾਣ ਪੀਣ ਨੂੰ ਇੱਥੇ ਤੁਹਾਨੂੰ ਸਭ ਕੁਝ ਮਿਲ ਜਾਏਗਾ। ਤੁਹਾਨੂੰ ਜਾਣੂ ਕਰਾਣੇ ਇਸ ਵੀਰ ਦੇ ਨਾਲ ਕਿਸ ਤਰ੍ਹਾਂ ਇਹ ਸੈਟਅਪ ਸ਼ੁਰੂ ਕੀਤਾ, ਸਾਰੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ, ਕੀ ਨਾਮ ਹੈ ਜੀ ਆਪਦਾ?
ਸਤਿ ਸ਼੍ਰੀ ਅਕਾਲ ਭਾਈ। ਮੇਰਾ ਨਾਮ ਮਨਪ੍ਰੀਤ ਸਿੰਘ ਹੈ ਭਾਈ।
ਹਾਂਜੀ ਭਾਈ, ਅਹ ਜਿਹੜਾ ਤੁਸੀਂ ਸੈਟਅਪ ਸ਼ੁਰੂ ਕੀਤਾ ਆਖਿਰ ਕਿਸ ਚੀਜ਼ ਦਾ ਕੀਤਾ ਤੇ ਕਦੋਂ ਦਾ ਕੀਤਾ?
ਅ, ਭਾਈ ਅਪਰੋਕਸੀਮੇਟਲੀ ਸਾਲ ਹੋ ਗਿਆ। ਪਹਿਲਾਂ ਲੱਸੀ ਦਾ ਕੰਮ ਹੈਗਾ ਸੀ ਗਰਮੀਆਂ ਦੇ ਵਿੱਚ, ਫਿਰ ਸਰਦੀਆਂ ਆਈਆਂ, ਉਹਦੇ ਵਿੱਚ ਰਾਜਮਾ ਚਾਵਲ ਤੇ ਗੁੜ ਵਾਲੀ ਖੀਰ ਨਾਲ ਰੱਖ ਲਈ ਸੀ ਮੈਂ ਨਾ। ਤੇ ਹੁਣ ਮੇਰੇ ਕੋਲ ਖਾਣਾ ਵੀ ਮਿਲਦਾ ਹੈ ਤੇ ਲੱਸੀ ਵੀ ਮਿਲਦੀ ਆ।
ਅੱਛਾ, ਇਹ ਖਾਣਾ ਘਰ ਦਾ ਹੁੰਦਾ?
ਬਿਲਕੁਲ ਬਿਲਕੁਲ, ਮੇਰੀ ਮਦਰ ਪ੍ਰਿਪੇਅਰ ਕਰਦੇ ਭਾਈ। ਰਾਜਮਾ ਚਾਵਲ ਹੁੰਦੇ ਆ ਮੇਰੇ ਕੋਲ, ਗੁੜ ਵਾਲੀ ਖੀਰ ਹੁੰਦੀ ਆ, ਲੱਸੀ ਹੁੰਦੀ ਆ ਚਾਟੀ ਦੀ, ਮੈਂਗੋ, ਤੇ ਮੈਂ ਸੈਲਡ ਵੀ ਰੱਖਦਾ, ਵੈਜੀਟੇਬਲ ਸੈਲਡ ਹੁੰਦਾ ਨਾਲ ਨਾ।
ਅੱਛਾ ਅੱਛਾ ਭਾਜੀ, ਆਹ ਜਿਹੜੀ ਆ ਅ, ਗੁੜ ਵਾਲੀ ਤੁਸੀਂ ਗੱਲ ਕਰ ਰਹੇ ਹੋ ਕਿ ਅ, ਲੱਸੀ ਅ, ਕੀ ਕੀ ਉਹ ਕੀ ਵੱਖਰਾ ਕੀ ਹੁੰਦਾ ਕਿਸ?
ਖੀਰ ਭਾਈ, ਖੀਰ ਗੁੜ ਦੀ। ਉਹ ਭਾਈ ਅ, ਜਿੱਦਾਂ ਚੀਨੀ ਐਡ ਕਰਕੇ ਖੀਰ ਬਣਾਈ ਜਾਂਦੀ ਆ। ਪੁਰਾਣੇ ਸਮੇਂ ਦੇ ਵਿੱਚ ਗੁੜ ਦੀ ਖੀਰ ਬਣਦੀ ਸੀ, ਗੁੜ ਦੀ ਖੀਰ ਹੋ ਗਈ, ਰੋਹ ਦੀ ਖੀਰ ਹੋ ਗਈ, ਇਹ ਦੋਵੇਂ ਮੈਂ ਲਾਉਂਦਾ ਸੀ। ਬਟ ਰੋਹ the basically ਸ਼ਹਿਰ ਦੇ ਵਿੱਚ ਜ਼ਿਆਦਾ ਲੋਕ ਖਾਂਦੇ ਨਹੀਂ ਆ, ਤੇ ਗੁੜ ਦੀ ਖੀਰ ਕੰਟੀਨਿਊ ਕੀਤੀ ਹੈ, ਗੁੜ ਦੀ ਖੀਰ ਚੱਲਦੀ ਆ, ਵਿਕਦੀ ਆ।
ਤੇ ਮਤਲਬ ਕਿ ਗੁੜ ਇੱਕ ਵਾਰ ਕਹੇ ਜਾਂਦਾ ਕਿ ਬੋਡੀ ਵਾਸਤੇ ਬਹੁਤ ਵਧੀਆ ਹੁੰਦਾ।
ਹਾਂ, ਵਧੀਆ ਹੁੰਦਾ। ਬੇਸਿਕਲੀ ਦੇਖੋ, ਅ, ਚੀਨੀ ਨੂੰ ਬਣਾਉਣ ਵਾਸਤੇ ਉਹਦੇ ਵਿੱਚ ਕੈਮੀਕਲ ਐਡ ਕੀਤੇ ਜਾਂਦੇ ਆ, ਤਾਂ ਉਹ ਚਿੱਟਾ ਰੰਗ ਆ ਜਾਂਦਾ ਉਹਦਾ, ਤੇ ਗੁੜ ਇੱਕ ਨੈਚੁਰਲ ਪ੍ਰੋਸੈਸ ਨਾਲ ਬਣਦਾ ਤੇ ਗੁੜ ਦੀ ਖੀਰ ਤਿਆਰ ਕਰੀਦੀ ਆ।
ਹਾਂਜੀ ਭਾਜੀ, ਤੁਹਾਡੇ ਬਾਰੇ ਜਾਣਨਾ ਚਾਹਾਂਗੇ, ਕੀ ਤੁਹਾਡਾ ਬੈਕਗ੍ਰਾਉਂਡ ਹੈ, ਕੀ ਤੁਹਾਡਾ, ਕਿੱਥੋਂ ਕਿੰਨਾ ਕੁ ਪੜ੍ਹੇ ਹੋ, ਕੀ ਹਿਸਾਬ ਹੈ?
ਮੈਂ ਭਾਜੀ ਗ੍ਰੈਜੂਏਟ ਹੈਗਾ, ਦੋ ਹਜ਼ਾਰ ਮੈਂ ਅਠਾਰਾਂ ਚ ਪਾਸ ਆਊਟ ਹੋਇਆ ਸੀ। ਉਸ ਤੋਂ ਬਾਅਦ ਪ੍ਰਾਈਵੇਟ ਜੌਬ ਵੀ ਕੀਤੀ ਹੈ ਮੈਂ, ਤੇ ਫਿਰ ਮਨ ਹੈਗਾ ਸੀ ਕਿ ਚਲੋ ਯਾਰ ਆਪਣਾ ਥੋੜਾ ਛੋਟਾ ਜਿਹਾ ਸਟਾਰਟਅਪ ਸਟਾਰਟ ਕਰ ਲਈਏ, ਤੇ ਦਸਵਾਂ ਜਿਹਾ ਸਟਾਰਟ ਕਰ ਲਿਆ ਮੈਂ ਨਾ।
ਤੇ ਕਿਸ ਤਰ੍ਹਾਂ ਮਤਲਬ ਕਿ ਭਾਜੀ ਮਾਈਂਡ 'ਚ ਸੈਟਅਪ ਹੈ ਕਿ ਸ਼ੁਰੂ ਹੈ ਕਿ ਕੁਝ ਹੋਰ ਵੀ ਕਰਨ ਦਾ ਮਨ ਸੀ?
ਨਹੀਂ, ਬੇਸਿਕਲੀ ਰੋਡ ਸਾਈਡ ਉੱਤੇ ਨਾ ਲੱਸੀ ਕੋਈ ਸੇਲ ਕਰਦਾ ਨਹੀਂ ਪਿਆ ਹਨਾ, ਹੈਗਾ ਜੂਸ ਹੈਗਾ ਜਾਂ ਕੁਝ ਵੀ ਹੈਗਾ, ਦੁਕਾਨਾਂ ਦੇ ਵਿੱਚ ਲੱਸੀ ਵਿਕਦੀ ਪਈ, ਥੋੜੀ ਕਾਸਟ ਉਹਨਾਂ ਦੀ ਹਾਈ ਹੈਗੀ ਆ। ਤੇ ਫਿਰ ਮੈਂ ਕਿਹਾ ਰੋਡ ਸਾਈਡ ਦੇ ਉੱਤੇ ਕਿਉਂ ਨਾ ਲੱਸੀ ਦਾ ਸਟਾਰਟਅਪ ਕੀਤਾ ਜਾਵੇ।
ਮੈਂ ਦੇਖਾ ਬੜਾ ਇੱਕ ਵਧੀਆ ਸੈਟਅਪ ਆ ਕਿ ਤੁਹਾਡਾ, ਕਿ ਛੋਟਾ ਜਿਹਾ ਸੈਟਅਪ ਆ ਕਿ ਕੋਈ ਪਰੇਸ਼ਾਨੀ ਵੀ ਨਹੀਂ ਹੈ, ਸਾਈਡ ਤੇ ਲਗਾ ਕੇ ਤੁਸੀਂ ਬੈਠੇ ਹੋ। ਸ- ਤੁਹਾਨੂੰ ਮੈਂ ਦਿਖਾ ਦੇਣਾ, ਤੁਸੀਂ ਦੇਖ ਸਕਦੇ ਹੋ ਇਸ ਵੀਰ ਨੇ ਜਿਹੜਾ ਸੈਟਅਪ ਲਗਾਇਆ ਹੋਇਆ ਵਾ, ਉਹਦੇ ਵਿੱਚ ਤੁਹਾਨੂੰ ਖਾਣ ਪੀਣ ਨੂੰ ਚੀਜ਼ਾਂ ਵੀ ਦਿਖਾ ਦਿੰਦੇ ਆ। ਤੁਸੀਂ ਇਹ ਦੇਖ ਸਕਦੇ ਹੋ ਕਿ ਜਿਹੜਾ ਇਹ ਵੀਰ ਨੇ ਜਿਹੜੇ ਆਪਣੇ ਬਰਤਨ ਰੱਖੇ ਨੇ ਉਹਦੇ ਤੇ ਲੈ ਕੇ ਆਂਦੇ। ਤੁਸੀਂ ਦੇਖ ਸਕਦੇ ਹੋ ਕਿ ਇਹ ਭਾਜੀ ਰਾਜ
ਇਹ ਰਾਜਮਾ ਹੁੰਦੇ ਆ, ਇਹ ਰਾਜਮਾ ਮੇਰੇ ਬਣਦੇ ਆ, ਮਦਰ ਬਣਾਉਂਦੇ ਮੇਰੇ ਘਰ ਹੀ।
ਅੱਛਾ, ਘਰ ਦਾ ਸਵਾਦ।
ਨਾਰਮਲ, ਹਾਂ, ਨਾਰਮਲ ਟੇਸਟ ਹੁੰਦਾ, ਜ਼ਿਆਦਾ ਨਾ ਇਹ 'ਚ ਮਸਾਲੇ ਹੁੰਦੇ ਨਾ ਕੁਛ ਹੁੰਦਾ ਜ਼ਿਆਦਾ, ਜਿਹੜੇ ਖਾਂਦੇ ਆ ਨਾਰਮਲ ਹੁੰਦਾ।
ਅੱਛਾ ਜੀ।
ਆ ਚਾਵਲ ਹੈਗੇ ਆ, ਹਾਂ, ਬਾਸਮਤੀ ਗਿਆਰਾਂ ਇੱਕੀ ਚਾਵਲ ਹੈਗੇ ਜੋ, ਇਹ ਵੀ ਘਰ ਬਣਦੇ ਆ।
ਅੱਛਾ। ਅੱਛਾ।
ਕੜੀ ਹੁੰਦੀ ਆ ਭਾਜੀ ਤੇ ਲੱਸੀ ਹੁੰਦੀ ਆ।
ਅੱਛਾ। ਹਾਂਜੀ।
ਆ ਮੈਂਗੋ ਲੱਸੀ ਹੈਗੀ ਆ, ਫਲੇਵਰਡ ਆ ਬੇਸਿਕਲੀ, ਹਾਂ, ਮੈਂਗੋ ਫਲੇਵਰਡ ਲੱਸੀ ਹੈਗੀ ਆ, ਮਿੱਠੀ ਹੈਗੀ ਲੱਸੀ।
ਅੱਛਾ, ਮੈਂਗੋ ਫਲੇਵਰ। ਅੱਛਾ।
ਦੂਜੀ ਚਾਟੀ ਦੀ ਹੈਗੀ ਆ, ਹਾਂ, ਚਾਟੀ ਦੀ ਨਮਕੀਨ ਹੁੰਦੀ ਲੱਸੀ ਭਾਈ।
ਅੱਛਾ।
ਹਾਂ, ਖੁਦ ਖੁਦ ਭਾਈ ਚਾਟੀ।
ਅੱਛਾ ਅੱਛਾ ਉਹ ਤਾਂ ਬਣਾ। ਅੱਛਾ ਭਾਜੀ, ਵੈਸੇ ਦੇਖਿਆ ਜਾਵੇ ਤਾਂ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ, ਨੌਕਰੀ ਕੀਤੀ, ਨੌਕਰੀ ਕਿਉਂ ਛੱਡੀ, ਕੀ ਫਾਇਦਾ?
ਨੌਕਰੀ ਭਾਈ ਦੇਖੋ, ਕਿਹਦੇ ਥੱਲੇ ਰਹਿ ਕੇ ਉਹਨਾਂ ਦੀਆਂ ਗੱਲਾਂ ਸੁਣੀ ਜਾਓ ਤੇ ਕੀ ਫਾਇਦਾ, ਜਦੋਂ ਤੁਸੀਂ ਪਤਾ ਤੁਹਾਡਾ ਆਪਣਾ ਕੰਮ ਕਰ ਸਕਦੇ ਹੋ ਤੁਸੀਂ। ਤੇ ਬਹੁਤ ਵਧੀਆ ਕੰਮ ਚੱਲਦਾ ਪਿਆ, ਬਾਬਾ ਜੀ ਦੀ ਕਿਰਪਾ ਹੈਗੀ ਮੇਰੇ ਤੇ। ਹਾਂ
ਵੈਸੇ ਭਾਜੀ ਦੇਖਿਆ ਜਾਵੇ ਤਾਂ ਪੜ੍ਹਾਈਆਂ ਦੇ ਵਿੱਚ ਫਿਰ ਕਰਕੇ ਕੋਈ ਫਾਇਦਾ ਨਹੀਂ ਹੁੰਦਾ, ਬੰਦਾ ਜੇ ਇਹ ਕੰਮ ਕਰਦੇ ਚ ਜ਼ਿਆਦਾ ਕਮਾਈ ਕਰ ਲੈਂਦਾ।
ਦੇਖੋ ਭਾਈ ਪੜ੍ਹਾਈ, ਦੇਖੋ ਪੜ੍ਹਾਈ ਅਲੱਗ ਚੀਜ਼ ਹੈਗੀ ਆ। ਮੈਂ ਪੜ੍ਹਾਈ ਕਰਕੇ ਹਾਲ ਹੋਣਾ ਪਿਆ ਦਾ ਮਤਲਬ ਇਹ ਨਹੀਂ ਕਿ ਪੜ੍ਹਾਈ ਬੇਕਾਰ ਹੈਗੀ ਆ। ਦੇਖੋ ਗ੍ਰੈਜੂਏਟ ਸਾਰਿਆਂ ਨੂੰ ਹੋਣਾ ਚਾਹੀਦਾ, ਮੇਰਾ ਮੰਨਣਾ ਇਹ ਆ। ਤੁਸੀਂ ਬਾਅਦ ਚੋਂ ਕੀ ਕਰਦੇ ਜੋ, ਉਹ ਵੱਖਰੀ ਜੌਬ ਹੈਗੀ ਆ।
ਇੱਕ ਸੁਸਾਇਟੀ ਲਈ ਜ਼ਰੂਰੀ ਹੈ।
ਹਾਂ, ਜ਼ਰੂਰੀ ਨਹੀਂ, ਬੇਸਿਕ ਕਲਚਰ ਤੁਹਾਨੂੰ ਪਤਾ ਚੱਲਦਾ ਨਾ, ਬਹਿਣਾ ਉੱਠਣਾ ਪਤਾ ਚੱਲ ਜਾਂਦਾ ਤੁਹਾਨੂੰ, ਹਨਾ। ਤੇ ਗ੍ਰੈਜੂਏਸ਼ਨ ਤੇ ਮਸਟ ਹੈਗੀ ਹੈ। ਮੈਂ ਕਹਿੰਦਾ ਕਿ ਗ੍ਰੈਜੂਏਸ਼ਨ ਇਹ ਨਹੀਂ ਕਿ ਜੇ ਮੈਂ ਰੇਹੜੀ ਲਾਣੀ ਤੇ ਮੈਂ ਗ੍ਰੈਜੂਏਸ਼ਨ ਨਹੀਂ ਕਰਨੀ, ਫਿਰ ਮੈਨੂੰ ਪੜ੍ਹਾਈ ਦਾ ਕਿੱਦਾਂ ਕੋਈ ਪਲੇ ਨਹੀਂ ਕਰ ਸਕਦਾ ਜੇ ਤੁਸੀਂ ਪੜ੍ਹੇ ਲਿਖੇ ਜੋ ਯਾਰ ਤੁਹਾਡੇ ਨਾਲ।
ਜੀ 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 ਜੀ, ਜੀ, ਬਹੁਤ ਵਧੀਆ ਗੱਲ ਹੈ। ਤੁਸੀਂ ਦੇਖ ਸਕਦੇ ਹੋ ਕਿ ਵੀਰ ਵੱਲੋਂ ਜਿਹੜਾ ਕਿ ਸੈਟਅਪ ਲਗਾਇਆ ਗਿਆ, ਕਸਟਮਰ ਵੀ ਜਿਹੜੇ ਕਿ ਆਉਂਦੇ ਨੇ। ਇੱਕ ਵਧੀਆ ਗੱਲ ਹੈ ਕਿ ਗ੍ਰੈਜੂਏਸ਼ਨ ਕਰਨੀ ਜ਼ਰੂਰੀ ਹੈ, ਕਿਉਂਕਿ ਅਕਸਰ ਲੋਕੀ ਦੇਖਦੇ ਨੇ ਕਿ ਅਸੀਂ ਗ੍ਰੈਜੂਏਟ ਨਹੀਂ ਆ ਜਾਂ ਕਿਹੜੇ ਰੇਹੜੀਆਂ ਵਾਲੇ ਨੇ, ਬਾਰ੍ਹਵੀਂ ਪਾਸ ਹੁੰਦੇ ਨੇ, ਪਰ ਇਹ ਜਿਹੜਾ ਵੀਰ ਹੈ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਵੀ ਬਿਨਾਂ ਕਿਸੇ ਸ਼ਰਮ ਤੋਂ ਜਿਹੜਾ ਕਿ ਕੰਮ ਕਰ ਰਿਹਾ। ਨਾਲ ਇੱਕ ਵਧੀਆ ਗੱਲ ਹੈ ਕਿ ਜਿਹੜੇ ਰਾਹਗੀਰ ਹੁੰਦੇ ਨੇ, ਜਿਹੜੇ ਰਿਕਸ਼ਾ ਚਾਲਕ ਹੁੰਦੇ ਨੇ ਜਾਂ ਦੂਜੇ ਨੇ, ਉਹਨਾਂ ਲਈ ਇੱਕ ਵਧੀਆ ਕੋਸਟ ਜਿਹੜੀ ਹੈ ਕਿ ਇੱਥੇ ਖਾਣ ਪੀਣ ਨੂੰ ਉਸ ਚੀਜ਼ 'ਚ ਮਿਲ ਜਾਂਦੀ ਕਿ ਲੋਕੀ ਆ ਕੇ ਜਿਹੜਾ ਖਾ ਸਕਦੇ ਨੇ, ਕੋਈ ਇੰਨਾ ਮਹਿੰਗਾ ਨਹੀਂ। ਕਿ ਅਸੀਂ ਰੈਸਟੋਰੈਂਟਾਂ 'ਤੇ ਚੱਲ ਜਾਂਦੇ ਹਾਂ ਜਾਂ ਕਿਤੇ ਹੋਰ ਚੱਲ ਜਾਂਦੇ ਹਾਂ, ਚੀਜ਼ਾਂ ਬਹੁਤ ਮਹਿੰਗੀਆਂ ਹੁੰਦੀਆਂ ਨੇ, ਸਸਤੀਆਂ ਨਹੀਂ ਮਿਲਦੀਆਂ। ਪਰ ਜਿਹੜਾ ਇਹ ਵੀਰ ਹੈ, ਇਹ ਵੀਰ ਜਿਹੜਾ ਹੈ ਕਿ ਬਹੁਤ ਵਧੀਆ ਤਰ੍ਹਾਂ ਇੱਕ ਵਧੀਆ ਰੇਟ ਤੇ ਜਿਹੜਾ ਕਿ ਵਾਜਬ ਰੇਟ ਤੇ ਜਿਹੜਾ ਤੁਹਾਨੂੰ ਇੱਥੇ ਖਵਾਉਂਦਾ। ਤੇ ਗਰਮੀਆਂ ਦੇ ਵਿੱਚ ਜਿੱਦਾਂ ਤੁਸੀਂ ਦੇਖ ਸਕਦੇ ਹੋ ਲੱਸੀ, ਲੱਸੀ ਦੇ ਬੜੇ ਫਾਇਦੇ ਨੇ, ਕਿਉਂਕਿ ਅਹ, ਦੇਖਿਆ ਜਾਵੇ ਤਾਂ ਲੋਕ ਬਹੁਤ ਹੀ ਮੁਸ਼ਕਿਲ ਜਿਹੜਾ ਗਰਮੀ ਦੇ ਵਿੱਚ ਕੱਢਦੇ ਨੇ। ਤੇ ਅਹ, ਐਸੇ ਇੱਕ ਹੋਰ ਕਸਟਮਰ ਨਾਲ ਗੱਲਬਾਤ ਕਰ ਲੈਂਦੇ, ਜਾਣਦੇ ਹਾਂ। ਹਾਂਜੀ ਭਾਜੀ, ਕੀ ਨਾਮ ਹੈ ਜੀ?
ਹਾਂ ਸਰ, ਮੇਰਾ ਨਾਮ ਮਾਨਵ ਹੈ ਜੀ।
ਭਾਈ, ਕੀ ਕਹਿਣਾ ਚਾਹੋਗੇ ਜਿਹੜਾ ਇਹਨਾਂ ਵੱਲੋਂ ਜਿਹੜਾ ਸੈਟਅਪ ਸ਼ੁਰੂ ਕੀਤਾ ਗਿਆ, ਕਿਸ ਤਰ੍ਹਾਂ ਲੱਗਾ?
ਭਾਜੀ, ਇੱਕ ਬੜੀ ਸੋਹਣੀ ਖੂਬਸੂਰਤੀ ਹੈ ਸ਼ਹਿਰ ਅੰਮ੍ਰਿਤਸਰ ਦੀ, ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਵਸਾਈ ਹੋਈ ਹੈ ਤੇ ਇਸ ਸ਼ਹਿਰ ਦੀ ਇਹ ਖੂਬਸੂਰਤੀ ਹੈ ਕਿ ਇੱਥੇ ਕੋਈ ਭੁੱਖਾ ਨਹੀਂ ਮਰਦਾ, ਚਾਹੇ ਅ, ਕਿਉਂਕਿ ਗੁਰੂ ਘਰ ਇਸ ਤਰ੍ਹਾਂ ਦੇ ਨੇ। ਤੇ ਇਹ ਸੈਟਅਪ ਜਿਹੜਾ ਤੁਸੀਂ ਦੇਖ ਰਹੇ ਹੋ, ਇੱਕ ਨੌਜਵਾਨ ਵੱਲੋਂ ਲਗਾਇਆ ਗਿਆ ਹੈ ਤੇ ਹਲਕੀ ਜਿਹੀ ਉਮਰ ਹੈ। ਵੱਡੀ ਗੱਲ ਹੈ ਕਿ ਇਸ ਉਮਰੇ ਅ, ਲੋਕ ਜ਼ਰੂਰ ਸ਼ਰਮ ਖਾ ਜਾਂਦੇ ਨੇ ਕਿ ਅਸੀਂ ਇਸ ਤਰ੍ਹਾਂ ਦੇ ਕੰਮ ਨਹੀਂ ਕਰਨੇ, ਮਗਰ ਰੋਡ ਸਾਈਡ ਤੇ ਇੱਕ ਸੈਟਅਪ ਸ਼ੁਰੂ ਕੀਤਾ ਹੋਇਆ। ਇੱਕ ਖੂਬਸੂਰਤੀ ਦੇਖੋ ਕਿੱਡੀ ਹੈ ਕਿ ਰੋਡ ਸਾਈਡ ਤੇ ਸੈਟਅਪ ਸ਼ੁਰੂ ਕਰਨ ਤੋਂ ਬਾਅਦ ਇੱਕ ਗ੍ਰੈਜੂਏਸ਼ਨ, ਇਹ ਵੱਡੀ ਗੱਲ ਹੈ, ਪੜ੍ਹਿਆ ਲਿਖਿਆ ਨੌਜਵਾਨ ਇਹ ਲੋਕਾਂ ਨੂੰ ਵੀ ਸਬਕ ਦੇ ਰਿਹਾ ਕਿ ਅ, ਤੁਸੀਂ ਵੀ ਮਿਹਨਤ ਕਰੋ, ਮਿਹਨਤ ਜਿਹੜੀ ਹੈ ਉਸ ਦੇ ਨਾਲ ਜਿਹੜਾ ਫਲ ਫੁੱਲ ਹੈ ਜ਼ਰੂਰ ਲੱਗਦਾ। ਤੇ ਉਹ ਖੂਬਸੂਰਤ ਤਸਵੀਰ ਹੈ। ਤੁਸੀਂ ਗੱਲਬਾਤ ਵੀ ਕਰ ਰਹੇ ਸੀ, ਮੈਂ ਇੱਥੇ ਖਲੋਤਾ ਤੇ ਮੈਂ ਗੱਲਾਂ ਹੀ ਸੁਣ ਰਿਹਾ ਸੀ ਵੀਰ ਦੀਆਂ ਵੀਰ ਦੀਆਂ ਗੱਲਾਂ ਸੀ। ਕਦੇ ਮਸਟ ਹੋਣੀ ਚਾਹੀਦੀ ਗ੍ਰੈਜੂਏਸ਼ਨ ਹੈ ਜਿਹੜੀ ਮਸਟ ਹੋਣੀ ਚਾਹੀਦੀ, ਸ਼ਰਮ ਨਹੀਂ ਕਰਨੀ ਚਾਹੀਦੀ। ਇਹ ਵੀ ਵੱਡੀ ਗੱਲ ਹੈ ਕਿ ਸ਼ਰਮ ਨਾ ਕਰਕੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਆਪਣਾ ਸੈਟਅਪ ਸ਼ੁਰੂ ਕੀਤਾ ਤੇ ਬਾਕੀ ਨੌਜਵਾਨਾਂ ਨੂੰ ਵੀ ਇੱਕ ਸੰਦੇਸ਼ ਦੇ ਰਿਹਾ। ਤੇ ਇਹ ਨੌਜਵਾਨ, ਮੈਂ ਪਹਿਲਾਂ ਵੀ ਆਉਂਦਾ ਰਹਿਣਾ ਹੈ ਵੀਰ ਕੋ, ਤੇ ਨਸ਼ਿਆਂ ਤੋਂ ਦੂਰ ਹੋਣ ਦੀ ਵੀ ਇੱਕ ਗੱਲ ਜਿਹੜੀ ਹੈ ਜ਼ਰੂਰ ਕਹਿੰਦਾ ਹੈ ਕਿ ਤੁਸੀਂ ਨਸ਼ਿਆਂ ਤੋਂ ਦੂਰ ਰਹੋ, ਪੜ੍ਹੇ ਲਿਖੇ ਹੋਵੋ ਹੋਵੋ ਪੜ੍ਹੇ ਲਿਖੇ ਹੋਣਾ ਜ਼ਰੂਰੀ ਹੈ ਤੇ ਮਗਰ ਆਪਣਾ ਕੰਮ ਉਹ ਵੀ ਜ਼ਰੂਰ ਕਰੋ ਤਾਂ ਜੋ ਜਿਹੜੀ ਬੇਰੁਜ਼ਗਾਰੀ ਉਹ ਦੂਰ ਹੋ ਸਕੇ।
ਬਹੁਤ ਵਧੀਆ ਗੱਲ ਹੈ ਕਿ ਜਦੋਂ ਤੁਸੀਂ ਦੇਖ ਰਹੇ ਹੋ ਕਸਟਮਰ ਵੀ ਬਹੁਤ ਖੁਸ਼ ਨੇ ਇਸ ਵੀਰ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਦੇਣਾ, ਗੱਡੀ ਦੇ ਵਿੱਚ ਇਹ ਵੀਰ ਆਉਂਦਾ ਤੇ ਆਪਣਾ ਇੱਥੇ ਗੱਡੀ 'ਚ ਆ ਕੇ ਜਿਹੜਾ ਕਿ ਵੀਰ ਖਾਂਦਾ ਵਾ, ਕਿਉਂਕਿ ਦੇਖਿਆ ਜਾਵੇ ਤਾਂ ਇੱਕ ਬਹੁਤ ਵਧੀਆ, ਇਹੋ ਜਿਹੇ ਲੋਕਾਂ ਨੂੰ ਹਮੇਸ਼ਾ ਸਾਨੂੰ ਸਪੋਰਟ ਕਰਨਾ ਚਾਹੀਦਾ, ਕਿਉਂਕਿ ਅ, ਇੱਕ ਅਕਸਰ ਦੇਖਦੇ ਹਾਂ ਕਿ ਲੋਕੀ ਅੱਜ ਕੱਲ੍ਹ ਬੜੀ ਚੀਜ਼ਾਂ, ਉਹੋ ਜਿਹੀ ਚੀਜ਼ਾਂ ਨੂੰ ਇੱਕ ਮੋਟੀਵੇਟ ਕਰਦੇ ਨੇ, ਗਲਤ ਹੁੰਦੀਆਂ। ਪਰ ਜਿਹੜਾ ਅਸੀਂ ਗੱਲ ਕਰ ਲਈ, ਸਾਡੇ ਜਿਹੜੇ ਮੀਡੀਆ ਦੇ ਲੋਕ ਨੇ, ਉਹਨਾਂ ਦਾ ਇੱਕ ਫਰਜ਼ ਬਣਦਾ ਕਿ ਸਾਨੂੰ ਇਹੋ ਜਿਹੇ ਲੋਕਾਂ ਦੀ ਕਹਾਣੀਆਂ ਵੀ ਬਾਹਰ ਲੈ ਕੇ ਆਉਣੀ ਚਾਹੀਦੀਆਂ ਨੇ, ਕਿਉਂਕਿ ਦੇਖਿਆ ਜਾਵੇ ਅਕਸਰ ਲੋਕ ਸਮਝਦੇ ਨੇ ਕਿ ਅਸੀਂ ਬਾਹਰ ਚੱਲ ਜਾਂਗੇ ਜਾਂ ਕਿਸ ਤਰ੍ਹਾਂ। ਤੁਸੀਂ ਇੱਥੇ ਰਹਿ ਕੇ ਬਹੁਤ ਵਧੀਆ ਕਮਾ ਸਕਦੇ ਹੋ। ਜਿਹੜਾ ਵੀਰ ਹੈ ਇੱਥੇ ਰਹਿ ਕੇ ਵੀ ਬਹੁਤ ਵਧੀਆ ਅਰਨਿੰਗ ਕਰ ਰਿਹਾ ਵਾ। ਤੇ ਹੋਰ ਵੀ ਕਸਟਮਰ ਆਏ ਨੇ, ਉਹਨਾਂ ਨੂੰ ਪੁੱਛ ਲੈਂਦੇ ਆ। ਹਾਂਜੀ ਵੀਰ, ਕੀ ਨਾਮ ਹੈ ਤੁਹਾਡਾ?
ਸਾਹਿਲ ਭਾਜੀ।
ਅਹ ਕਿਸ ਤਰ੍ਹਾਂ ਦਾ ਲੱਗਿਆ ਵੀਰ ਉਹਨਾਂ ਦਾ ਸੈਟਅਪ? ਟਰਾਈ ਕੀਤਾ ਤੁਸੀਂ ਕਦੀ?
ਸੈਟਅਪ ਹਾਂਜੀ ਭਾਜੀ, ਮੈਂ ਜਦੋਂ ਇਹਨਾਂ ਨੇ ਖੀਰ ਲਾਈ ਸੀ ਪਹਿਲਾਂ, ਉਦੋਂ ਉਦੋਂ ਵੀ ਆਏ ਸੀ, ਕੜੀ ਚੌਲ ਵੀ ਖਾ ਕੇ ਟਰਾਈ ਕੀਤੇ ਆ ਤੇ ਰਾਜਮਾ ਚਾਵਲ ਵੀ ਟਰਾਈ ਕੀਤੇ ਆ, ਉਹ ਵੀ ਉਹਨਾਂ ਦਾ ਟੇਸਟ ਵੀ ਬੜਾ ਬੈਸਟ ਹੈਗਾ ਹੈ।
ਅੱਛਾ ਅੱਛਾ।
ਤੇ
ਕਹਿੰਦੇ ਘਰੇ ਮੰਮੀ ਬਣਾਉਂਦੇ ਸੀ, ਮਾਂ ਦੇ ਹੱਥ ਦਾ ਟੇਸਟ।
ਬਸ ਸਮਝ ਲਓ ਕਿ ਉਹੀ ਟੇਸਟ ਇਹਨਾਂ ਦਾ ਹੈ।
ਹਾਂ।
ਹਾਂਜੀ, ਕੋਈ ਇਹ ਨਹੀਂ ਲੱਗਦਾ ਕਿ ਆਪਾਂ ਬਾਹਰ ਦਾ ਫੂਡ ਖਾ ਰਹੇ ਹਾਂ, ਜਦੋਂ ਇਹਨਾਂ ਦਾ ਹੀ ਖਾਈਦਾ ਐਵੇਂ ਲੱਗਦਾ ਘਰ ਦਾ ਹੀ ਆ।
ਹਾਂਜੀ, ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਕਸਟਮਰ ਵੀ ਬਹੁਤ ਵਧੀਆ ਇੱਕ ਜਿਹੜਾ ਵਾ ਕਿ ਰਿਸਪੌਂਸ ਦੇ ਰਹੇ ਨੇ।
ਹਾਂਜੀ।
ਇਹ ਇੱਕ ਵੀਰ ਨਾਲ ਗੱਲ ਕਰ ਰਿਹਾ। ਅਹ ਵੀਰ ਜੀ, ਇੱਕ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਨ- ਨਿਰਾਸ਼ ਹੋ ਜਾਂਦੇ ਨੇ ਡਿਗਰੀਆਂ ਕਰਨ ਤੋਂ ਬਾਅਦ, ਕਹਿੰਦੇ ਨੇ ਕਿ ਡਿਗਰੀ ਕਰ ਲਈ, ਕੰਮ ਨਹੀਂ ਮਿਲਿਆ, ਉਹਨਾਂ ਨੂੰ ਕੀ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਪ੍ਰਾਈਵੇਟ ਜੌਬਾਂ ਦੇ ਭਾਜੀ ਹਰ ਜਗ੍ਹਾ ਹੈਗੀ ਆ, ਇਹ ਨਹੀਂ ਕਿ ਪ੍ਰਾਈਵੇਟ ਜੌਬ ਹੈਗੀ ਨਹੀਂ ਆ। ਬਸ ਮੇਰਾ ਮੰਨਣਾ ਹੈ ਕਿ ਤੁਸੀਂ ਯਾਰ ਆਪਣਾ ਛੋਟਾ ਜਿਹਾ ਸਟਾਰਟਅਪ ਸਟਾਰਟ ਕਰ ਲਓ ਵੀ, ਤੇ ਬ- ਨਿਰਾਸ਼ ਕਾਹਤੋਂ ਹੋਣਾ ਹੈ? ਗ੍ਰੈਜੂਏਸ਼ਨ ਕਰਨ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਇਹ ਨਹੀਂ ਕਿ ਜੌਬ ਨਹੀਂ ਹੈਗੀ, ਅਨਲਿਮਟਿਡ ਜੌਬ ਹੈਗੀਆਂ, ਤੁਸੀਂ ਜੌਬ ਕਰ ਲਓ ਵੀ। ਬਸ ਹਾਂ ਕਿ ਸੈਲਰੀ ਘੱਟ ਦਿੰਦੇ ਆ ਤੇ ਉਹਦੀ ਵਜ੍ਹਾ ਨਾਲ ਤੇ ਥੋੜਾ ਆਪਣਾ ਮੈਂ ਕਹਿੰਦਾ ਸਟਾਰਟਅਪ ਜੇ ਬੰਦਾ ਕਰ ਲੇ, ਛੋਟਾ ਜਿਹਾ ਕਰ ਲੇ ਤੇ ਬਹੁਤ ਵਧੀਆ ਹੈ, ਕਰਨਾ ਚਾਹੀਦਾ, ਵਿਹਲੇ ਨਹੀਂ ਰਹਿਣਾ ਚਾਹੀਦਾ।
ਜੀ ਜੀ ਧੰਨਵਾਦ। ਹਾਂ, ਜਿਸ ਤਰ੍ਹਾਂ ਕਿ ਵੀਰ ਨੇ ਇੱਕ ਵਧੀਆ ਗੱਲ ਕਹੀ ਹੈ, ਵਿਹਲੇ ਰਹੋ ਤੇ ਵਿਹਲਾ ਕਿ ਅ, ਜਿਹੜਾ ਦਿਮਾਗ ਹੁੰਦਾ ਸ਼ੈਤਾਨ ਦਾ ਘਰ ਹੁੰਦਾ ਹੈ, ਕਿਉਂਕਿ ਲੋਕਾਂ ਨੂੰ ਵਿਹਲੇ ਨਹੀਂ ਰਹਿਣਾ ਚਾਹੀਦਾ, ਕੰਮ ਕੁਛ ਕਰਦੇ ਹੀ ਰਹਿਣਾ ਚਾਹੀਦਾ, ਕਿਉਂਕਿ ਜਿਹੜੇ ਸਾਡੇ ਬਜ਼ੁਰਗ ਸੀਗੇ ਉਹ ਕਦੀ ਵੀ ਵਿਹਲੇ ਨਹੀਂ ਬੈਠਦੇ। ਅੱਜ ਵੀ ਜਿਹੜੇ ਸੱਤਰ ਅੱਸੀ ਅੱਸੀ ਸਾਲਾਂ ਦੇ ਜਿਹੜੇ ਬਜ਼ੁਰਗ ਨੇ, ਤੁਸੀਂ ਦੇਖਦੇ ਹੋਵੋਗੇ ਕੁਛ ਨਾ ਕੁਛ ਘਰ ਦੇ ਵਿੱਚ ਕੰਮ ਤੁਹਾਨੂੰ ਕਰਦੇ ਹੋਏ ਨਜ਼ਰ ਆਉਣਗੇ। ਕਿਉਂ? ਕਿਉਂਕਿ ਉਹਨਾਂ ਨੂੰ ਮਿਹਨਤਾਂ ਦੀ ਜਿਹੜੀ ਆਦਤ ਪਈ। ਤੇ ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜੇ ਨੌਜਵਾਨ ਨੇ, ਅਕਸਰ ਨ- ਨਸ਼ਿਆਂ ਦੀ ਗੱਲ ਕੀਤੀ ਜਾਂਦੀ, ਪੰਜਾਬ ਦੇ ਨੌਜਵਾਨ ਨਸ਼ਿਆਂ 'ਚ ਬੜੇ, ਪਰ ਇਹੋ ਜਿਹੇ ਜਿਹੜੇ ਨੌਜਵਾਨ ਨੇ ਆਪਣਾ ਇੱਕ ਜਿਹੜਾ ਵੱਖਰਾ ਇੱਕ ਇਨਵੈਸਟ ਕਰਕੇ ਪੰਜਾਬ ਦੇ ਵਿੱਚ ਲੋਕਾਂ ਨੂੰ ਇੱਕ ਵਧੀਆ ਚੀਜ਼ ਖਵਾ ਰਹੇ ਨੇ, ਇੱਕ ਵਧੀਆ ਇੱਕ ਮੋਟੀਵੇਟ ਕਰ ਰਹੇ ਨੇ, ਜੇ ਮੈਂ ਕਰ ਸਕਦਾ ਹਾਂ ਕਿਤੇ ਤੁਸੀਂ ਕਿਉਂ ਨਹੀਂ। ਅਸੀਂ ਆਸ ਕਰਦੇ ਹਾਂ ਲੋਕ ਇਹਨਾਂ ਤੋਂ ਕੁਝ ਸੰਦੇਸ਼ ਲੈਣਗੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਗੇ। ਮੈਨੂੰ ਤੇ ਆਜ਼ਾਦ ਮਸ਼ਰਫ ਸਿੰਘ ਕਵਲ the city headlines, Amritsar.